ਯਾਰ ਮੈਂ ਤਾਂ ਇੱਥੇ ਪੰਜਾਬ ਜਾ ਯਾਤਰਾ ਦੇ ਤੁਰੇ ਫਿਰਦਾ ਹਾਂ ਤੁਸੀਂ ਵੀ ਤੁਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਘੜ ਲੈਂਦੇ ਹੋ ਤੇ ਮੈਨੂੰ ਤਾਂ ਆਪ ਹੀ ਮੈਂ ਵੀ ਦੇਖਿਆ ਸੀ ਹਲੇ ਤੱਕ ਤਾਂ ਮੈਂ ਸਾਡੀ ਤਾਂ ਲਾਇਨ ਸਲੇ ਬੀਐਸਪੀ ਨਾਲ ਹੈ ਅੱਜ ਤਾਂ ਮੈਂ ਤਾਂ ਪੰਜਾਬ ਤੁਸੀਂ ਦੇਖ ਲਗਾਤਾਰ ਮੈਂ ਦੇਖਿਆ ਉਹਨੇ ਪਿਛਲੇ 15 ਦਿਨਾਂ ਚ ਮੈਂ ਲਗਾਤਾਰ ਇੱਥੇ ਹੀ ਹਾਂ ਤੁਸੀਂ ਦੇਖੋ ਪੰਜਾਬ ਦੀ ਜਨਤਾ ਬਹੁਤ ਗੁੱਸੇ ਚ ਹੈ ਐਸ ਝਾੜੂ ਵਾਲਿਆਂ ਦੇ ਝਾੜੂ ਵਾਲਿਆਂ ਨੇ ਉਹਨਾਂ ਨੇ ਧੁਖਾ ਦਿੱਤਾ ਜਿਨੂੰ ਤੋਖਾ ਦਿੱਤਾ ਜਾਏ ਨਾ ਉਹ ਬੰਦਾ ਫਿਰ ਬਦਲਾ ਲੈਂਦਾ ਤੇ ਐਕਤੀ ਦੇਖੋਗੇ ਕਿ 92 ਸੀਟਾਂ ਦਿੱਤੀਆਂ ਨਾ ਤੇ 92 ਦੀਆਂ ਜ਼ਮਾਨਤਾਂ ਜਬਤ ਵੀ ਕਰਾਉਣਗੇ ਕੱਲ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਤੇ ਅੱਜ ਦੇਖੋ ਆ ਦੋਨੋਂ ਚੋਰ ਐ ਤੂੰ ਦੇਖੋ ਦੋਨਾਂ ਨੇ ਸੁਭਾ ਬਰਬਾਦ ਕੀਤਾ ਤੇ ਦੋ ਚੋਰ ਇਕੱਠੇ ਹੋ ਜਾਣ ਕੋਈ ਕੀ ਫਰਕ ਪੈਂਦਾ ਦੋਨੇ ਜ਼ੀਰੋ ਹੋਣਗੇ ਥੈਂਕ ਯੂ ਪਰ ਪਿਛਲੇ 5-7 ਸਾਲਾਂ ਚ 5 ਸਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਬਣੇ ਮੁੱਖ ਮੰਤਰੀ ਆਪਣੇ ਫਾਰਮ ਉੱਚੇ ਰਹਿ ਨਿਕਲੇ ਘਰੋਂ ਬਾਹਰ ਨਹੀਂ ਤੇ ਹੁਣ ਤੇ ਇੱਕ ਸ਼ਰਾਬੀ ਮੁੱਖ ਮੰਤਰੀ ਆ ਗਿਆ ਇਹਨੂੰ ਤਾਂ ਪਰਵਾਹ ਹੀ ਨਹੀਂ ਹੈ ਦੇਖੋ 10 ਸਾਲ ਆਪਣੇ ਖਰਾਬ ਹੋ ਗਏ 10 ਸਾਲ ਜ਼ਿੰਦਗੀ ਤੇ ਬਹੁਤ ਹੁੰਦੇ 10 ਸਾਲ ਇੱਕ ਸੂਬੇ ਦੀ ਬਹੁਤ ਹੁੰਦੇ 10 ਸਾਲ ਚ ਅੱਜ ਮਹਾਲੀ ਕਿੱਥੇ ਹੋ ਜਾਣਾ ਸੀ ਤੇ ਕਿੱਥੇ ਰਹਿ ਗਿਆ ਆ ਦੇਖੋ ਕਿੰਡੀ ਵੱਡੀ ਨੁਕਸਾਨ ਆਪਣਾ ਕਰ ਲਿੱਤਾ ਮੈਂ ਪਾਈਆਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਦੋਂ ਵੀ ਆਪਾਂ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ ਸੋਚ ਸਮਝ ਕੇ ਕਰਿਆ ਕਰੀਏ ਜਿਹਦੀ ਸਰਕਾਰ ਬਣਾਉਣੀ ਹੈ ਕਿ ਜਿਹਨੂੰ ਅਗਵਾਈ ਦੇਣੀ ਹੈ ਮੌਕਾ ਦੇਣਾ ਹੈ ਉਹ ਥੋੜੀ ਜ਼ਿੰਦਗੀ ਦਾ 5 ਸਾਲ ਉਹਦੇ ਤੇ ਨਿਰਭਰ ਹੈ ਸਹੀ ਫੈਸਲਾ ਕਰੋਗੇ 5 ਸਾਲ ਹੋਰ ਅੱਗੇ ਤਰੱਕੀ ਹੋਊਗੀ ਗਲਤ ਫੈਸਲਾ ਹੋਵਗੇ ਤੇ ਆਪਾਂ ਪਿੱਛੇ ਵੀ ਜਾ ਸਕਦੇ ਹਾਂ ਜਿਵੇਂ ਪਿਛਲੇ 7 ਸਾਲ ਆਪਾਂ ਪਿੱਛੇ ਚਲੇ ਗਏ ਹਾਂ ਸ਼੍ਰੋਮੀ ਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਦੇਖਿਆ ਹਣਾ ਕਿਵੇਂ ਪੰਜਾਬ ਵਿੱਚ ਡਿਵੈਲਪਮੈਂਟ ਆਈ ਕਿਵੇਂ ਪੰਜਾਬ ਦੇ ਇਨਫਰਾਸਟ੍ਰਕਚਰ ਤੇ ਜੋਰ ਦਿੱਤਾ ਗਿਆ। ਬਿਜਲੀ ਤੇ ਜੋਰ ਦਿੱਤਾ ਗਿਆ, 에어ਪੋਰਟ ਬਣਾਉਣ ਤੇ ਜੋਰ ਕੀਤਾ, ਸੜਕਾਂ ਬਣਾਉਣ ਤੇ ਜੋਰ ਦਿੱਤਾ ਗਿਆ। ਰੂਰਲ ਡਿਵੈਲਪਮੈਂਟ ਦੇ ਵਿੱਚ ਦਿੱਤਾ ਕਿ ਸ਼ਹਿਰਾਂ 'ਚ ਮੈਂ ਮੈਨੂੰ ਯਾਦ ਹੈ ਇੱਕ ਦਿਨ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਤਕਰੀਬਨ 130 ਮੰਡੀਆਂ ਤੇ ਛੋਟੇ ਸ਼ਹਿਰ ਹੈ ਉਹਨਾਂ 'ਚ ਸੀਵਰੇਜ ਨਹੀਂ ਸੀ। ਇੱਕੋ ਦਿਨ ਅਸੀਂ ਸਾਰੀ ਮਨਜ਼ੂਰੀ ਦੇ ਕੇ ਤੇ ਅਸੀਂ ਆਪਣੇ ਸਰਕਾਰ ਦੇ ਦਰਾਂ 130 ਮੰਡੀਆਂ ਵਿੱਚ ਸੀਵਰੇਜ ਵਾਟਰ ਸਪਲਾਈ ਦਾ ਕੰਮ ਅਸੀਂ ਮੁਕੰਮਲ ਕੀਤਾ ਜਿੱਤੇ ਨਹੀਂ ਸੀ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਲੱਗਦੇ ਹੁੰਦੇ ਸੀ ਤੁਹਾਨੂੰ ਹੁਣ ਅੱਜ ਕੱਲ ਕੋਈ ਦਿਖਦਾ ਰੇਲਵੇ ਫਾਟਕ ਇੱਕ ਦਿਨ ਚ ਮੈਂ ਉਹਦੇ ਡਿਪਟੀ ਸੀਐਮ ਸੀ 190 ਰੇਲਵੇ ਫਾਟਕਾਂ ਉੱਤੇ ਫਲਾਈਓਵਰ ਮੈਂ ਮਨਜ਼ੂਰ ਰੱਖਿਆ ਸੀ 2 ਸਾਲਾਂ ਚ ਇੰਪਲੀਮੈਂਟ ਕਰ ਦਿੱਤੇ ਸੋ ਮੇਰੀ ਕਹਿਨ ਦਾ ਪਾ ਹੈ ਕਿ ਜਿਹੜੀ ਖੇਤਰੀ ਪਾਰਟੀਆਂ ਹੁੰਦੀਆਂ ਨਾ ਰੀਜਨ ਆਪਣੀ ਖੇਤਰ ਦੀ ਪਾਰਟੀਆਂ ਉਹਨਾਂ ਤੇ ਸੈਂਟਰ ਦੀ ਪਾਰਟੀਆਂ ਦਿੱਲੀ ਵਾਲੀ ਪਾਰਟੀਆਂ ਜ਼ਮੀਨ ਆਸਮਾਨ ਦਾ ਫਰਕ ਹੈ ਖੇਤਰੀ ਪਾਰਟੀ ਦੀ ਸੋਚ ਆਪਣਾ ਸੂਬਾ ਹੁੰਦਾ ਹੈ ਫੈਸਲੇ ਆਪਣੇ ਸੂਬੇ ਦੇ ਹੱਕ ਚ ਕਰਦੇ ਆ ਆਪਣੇ ਲੋਕਾਂ ਦੇ ਹੱਕ ਚ ਕਰਦੇ ਆ ਤੇ ਲੋਕਾਂ ਦੀ ਆਪਣੇ ਸੂਬੇ ਦੀ ਲੜਾਈ ਲੜਦੇ ਆ ਜਿਹੜੀਆਂ ਹੁੰਦੀਆਂ ਦਿੱਲੀ ਵਾਲੀਆਂ ਪਾਰਟੀਆਂ ਉਹ ਹੁਕਮ ਜੋ ਉਹਨਾਂ ਤੋਂ ਆਉਂਦਾ ਹੈ ਦਿੱਲੀੋਂ ਉਹ ਕਰਦੇ ਆ ਉਹਨਾਂ ਦਾ ਕੋਈ ਲਗਾ ਸੂਬੇ ਨਾਲ ਨਹੀਂ ਹੁੰਦਾ ਉਹਨਾਂ ਦਾ ਹੁੰਦਾ ਹੈ ਕਿ ਸਾਡੇ ਕੋਈ ਫੈਸਲੇ ਨਾਲ ਗਵਾਂਡੀ ਸੂਬੇ ਨਾਲ ਕੁਝ ਹੋ ਜੇ ਜਾਂ ਕੋਈ ਹੋਰ ਸਾਡੀ ਪਾਰਟੀ ਨੂੰ ਨੁਕਸਾਨ ਨਾ ਹੋ ਜੇ ਸੋ ਐਸ ਕਰਕੇ ਅੱਜ ਅਸੀਂ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਤਗੜਾ ਕਰੀਏ ਤਾਂ ਹੀ ਪੰਜਾਬ ਬਚੂਗਾ ਜੇ ਆਪਾਂ ਫਿਰ ਐਜੇ ਫੈਸਲੇ ਲਵਾਂਗੇ ਜਿਵੇਂ ਪਿਛੇ ਲੱਤੇ ਆ ਫਿਰ ਆਪਣਾ ਸੂਬਾ ਬਹੁਤ ਥੱਲੇ ਚਲੇ ਜਾਊਗਾ ਆਪਾਂ ਦੂਜੇ ਸੂਬਿਆਂ ਦੇ ਮੁਕਾਬਲੇ ਬਹੁਤ ਪਿੱਛੇ ਰਹਿ ਜਾਾਂਗੇ ਐਨਾ ਹੀ ਮੈਂ ਕਹਿਣਾ ਸੀ ਤੇ ਮੈਂ ਫਿਰ ਤੋਂ ਪਾਰਸ ਮਹਾਜਨ ਜੀ ਦਾ ਉਹਨਾਂ ਦੀ ਸਪੁੱਚੀ ਟੀਮ ਦਾ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਬਹੁਤ ਆ ਇਹਨਾਂ ਦੇ ਆਪਣੇ ਰੀਅਲ ਸਟੇਟ ਦੇ ਵਿੱਚ ਤੇ ਇਹਨਾਂ ਦੇ ਜੇ ਪ੍ਰਾਪਰਟੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਕਿਥੇ bizness ਹੈ ਤੇ ਆਪਣੇ ਸਾਰੇ ਇਹਨਾਂ ਦੇ ਨਾਲ ਜੁੜੇ ਹੈ ਸਾਰੀ ਮੈਂ ਦੇਖਿਆ ਮੋਹਾਲੀ ਤੇ ਵੱਡੇ ਸ਼ਹਿਰਾਂ 'ਚ ਅੱਧਾ ਸ਼ਹਿਰ ਅੱਦੇ ਲੋਕ ਪ੍ਰਾਪਰਟੀਆਂ ਨਾਲ ਜੁੜੇ ਹੈ ਰੀਅਲ ਸਟੇਟ ਨਾਲ ਜੁੜੇ ਹੈ ਤੇ ਰੀਅਲ ਸਟੇਟ ਦੇ ਜਿਹੜੇ ਜੁੜੇ ਵਾਲੇ ਹੁੰਦੇ ਆ ਉਹ ਲੋਕੀ ਤਰੱਕੀ ਤਾਂ ਕਰਦੇ ਆ ਜੇ ਇਨਫਰਾਸਟ੍ਰਕਚਰ ਤੇ ਗ੍ਰੋਥ ਹੋਏ ਜੇ ਅੱਗੇ ਡਿਵੈਲਪਮੈਂਟ ਹੋਏ ਅੱਜ ਜਿਹੜੀ ਮਹਾਲੀ ਦੇ ਵਿੱਚ ਰੀਅਲ ਏਸਟੇਟ ਦੀ ਗ੍ਰੋਥ ਹੋਈ ਹੈ ਉਹ ਸ਼ਰੋਮਣੀ ਅਕਾਲੀ ਦਲ ਦੀ ਸੋਚ ਕਰਕੇ ਜੋ ਸ਼ਹਿਰ ਬਣਾਇਆ ਸੀ ਜੋ ਇੱਥੇ ਫੈਸਿਲਿਟੀ ਲਾਦੀ ਉਹਦੇ ਕਰਕੇ ਹੈ ਜੇ ਹੁਣ ਦਾ ਸਾਡੀ ਸਰਕਾਰ ਲਿਆਓ ਤੇ ਹੋਰ ਵੀ ਤੁਸੀਂ ਦੇਖੋਗੇ ਕਿਵੇਂ ਡਵੈਲਪਮੈਂਟ ਪੰਜਾਬ ਵਿੱਚ ਥੈਂਕ ਯੂ ਜੀਸ ਨੂੰ ਲੈ ਕੇ ਅਮਿਸ਼ਾ ਜੀ ਵੀ ਕੱਲੇ ਚੈਨਲ ਨੂੰ ਕਹਿ ਚੁੱਕੇ ਨੇ ਪੂਰੇ ਬਾਰੇ ਸੁਖੀ ਦੀ ਯਾਰ ਮੈਂ ਤਾਂ ਇੱਥੇ ਪੰਜਾਬ ਜਾ ਯਾਤਰਾ ਦਾ ਤੁਰੇ ਫਿਰਦਾ ਹਾਂ ਤੁਸੀਂ ਤੁਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਘੜ ਲੈਣੇ ਹੋ ਤੇ ਮੈਨੂੰ ਤਾਂ ਆਪ ਹੀ ਮੈਂ ਵੀ ਦੇਖਿਆ ਸੀ ਹਲੇ ਤੱਕ ਤਾਂ ਮੈਂ ਸਾਡੀ ਤਾਂ ਲਾਇੰਸ ਹਲੇ ਬੀਐਸਪੀ ਨਾਲ ਹੈ ਅਜੇ ਤਾਂ ਮੈਂ ਤਾਂ ਪੰਜਾਬ ਤੁਸੀਂ ਦੇਖ ਲੰਗਰ ਲਗਾਤਾਰ ਮੈਨੇ ਦੇਖਿਆ ਉਹਨੇ ਪਿਛਲੇ 15 ਦਿਨਾਂ ਚ ਮੈਂ ਲਗਾਤਾਰ ਇੱਥੇ ਹੀ ਆ ਪੰਜਾਬ ਸਰਬੀਤ ਜੀ ਪੰਜਾਬ ਨੂੰ ਬਚਾਓ ਯਾਤਰਾ ਦਾ ਰਿਸਪਾਂਸ ਵੀ ਮਿਲ ਰਿਹਾ ਜੀ ਸਿੱਦੇ ਕੋ ਪੰਜਾਬ ਦੀ ਜਨਤਾ ਬਹੁਤ ਗੁੱਸੇ ਚ ਹੈ ਐਸ ਚਾਰੂ ਵਾਲੇ ਨੇ ਟਾੜੂ ਵਾਲੇ ਨੇ ਉਹਨਾਂ ਨੇ ਧੋਖਾ ਦਿੱਤਾ ਜਿਹਨੂੰ ਧੋਖਾ ਦਿੱਤਾ ਜਾਏ ਨਾ ਉਹ ਬੰਦਾ ਫਿਰ ਬਦਲਾ ਲੈਂਦਾ ਤੇ ਐਕਤੀ ਦੇਖੋਗੇ ਕਿ 92 ਸੀਟਾਂ ਦਿੱਤੀਆਂ ਨਾ ਤੇ 92 ਦੀਆਂ ਜ਼ਮਾਨਤਾਂ ਜ਼ਬਤ ਵੀ ਕਰਾਉਣਗੇ ਐਜੀ ਹਲਾਤਾ ਸਰ ਪਹਿਲਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਐਲਾਈਂਸ ਦੀ ਗੱਲ ਚੱਲਦੀ ਸੀ ਇੰਡੀਆ ਦੇ ਵਿੱਚ ਠੱਠੇ 6 ਸੀਟਾਂ ਸੀ ਇਹਨਾਂ ਦੀ ਪਰ ਕੱਲ ਕੇਜਰੀਵਾਲ ਸਾਹਿਬ ਨੇ ਕਿਹਾ ਸੱਤ ਅੱਜ ਦੇਖੋ ਆ ਦੋਨੋਂ ਚੋਰ ਐ ਤੂੰ ਦੇਖੋ ਦੋਨਾਂ ਨੇ ਸੂਬਾ ਬਰਬਾਦ ਕੀਤਾ ਤੇ ਦੋ ਚੋਰ ਇਕੱਠੇ ਹੋ ਜਾਣ ਕੋਈ ਕੀ ਫਰਕ ਪੈਂਦਾ ਦੋਨੇ ਜ਼ੀਰੋ ਹੋਣਗੇ ਥੈਂਕ ਯੂ